ਦੇ ਦੋਸਤਾਂ ਦਾ ਅ, ਜੀ ਆਇਆਂ, ਸ਼ੁਕਰੀਆ ਤੁਸੀਂ ਅੱਜ ਇੱਕ ਵਾਰ ਫੇਰ ਅਨਾਜ ਭਵਨ ਦੇ ਵਿਹੜੇ ਚ ਆਏ ਹੋ। ਸੋ ਮੋਟੇ ਤੌਰ ਤੇ ਅ, ਅੱਜ ਜਿਹੜੀ ਕਣਕ ਦੀ ਖਰੀਦ ਦੀ ਸਮਾਪਤੀ ਦਾ ਅ, ਜਿਹੜਾ ਕੱਲ ਪੰਦਰਾਂ ਅਪ੍ਰੈਲ ਲਾਸਟ ਡੇਟ ਸੀਗੀ, ਸੋ ਉਹਦੇ ਨਾਲ ਜੁੜੇ ਸਾਰੇ ਤੱਥ, ਟੋਟਲ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀ ਐਕਸਰਸਾਈਜ਼ ਵੱਖ-ਵੱਖ ਸਾਈਡਾਂ ਤੋਂ ਡਿਪਾਰਟਮੈਂਟ ਨੇ ਕੀਤੀ ਆ, ਸੋ ਉਹ ਕੁਝ ਤੱਥ ਜਿਹੜੇ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਅ, ਸਭ ਤੋਂ ਅ, ਜਿਹੜੀ ਸਾਨੂੰ ਤਸੱਲੀ ਵਾਲੀ ਗੱਲ ਇਹ ਆ ਕਿ ਅ, ਸਾਡਾ ਸੀਜ਼ਨ ਨਿਰਵਿਘਨ ਚੱਲਿਆ। ਬੇਸ਼ੱਕ ਅ, ਕੁਦਰਤ ਦੀਆਂ ਕੁਝ ਇੱਕ ਦੋ ਅ, ਮਾਰਾਂ ਵਿੱਚ ਛੋਟੀਆਂ-ਮੋਟੀਆਂ ਪਈਆਂ ਨੇ, ਅ, ਚਾਹੇ ਉਹ ਅ, ਬਰਸਾਤ ਦੇ ਰੂਪ 'ਚ ਹੈ ਜਾਂ ਅ, ਝੱਖੜ ਦੇ ਰੂਪ 'ਚ ਰਹੀ ਹੈ, ਪਰ ਇਹਦੇ ਬਾਵਜੂਦ ਜਿਹੜਾ ਸੀਜ਼ਨ ਆ ਉਹ ਅ, ਖੂਬਸੂਰਤ ਰਿਹਾ ਅ, ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ। ਸੋ ਟੋਟਲ ਪੰਜਾਬ ਦੇ ਅੰਦਰ ਇਹਨਾਂ ਦਿਨਾਂ ਦੇ ਦੌਰਾਨ ਡੇਢ ਮਹੀਨੇ 'ਚ ਪੰਜਾਬ ਦੀਆਂ ਮੰਡੀਆਂ 'ਚ ਅ, ਸਾਡੇ ਕੋਲ ਸੱਤ ਲੱਖ ਚੌਵੀ ਹਜ਼ਾਰ ਸੱਤ ਲੱਖ ਚੌਵੀ ਹਜ਼ਾਰ ਚਾਰ ਸੌ ਪੰਜ ਕਿਸਾਨ ਜਿਹੜੇ ਆ ਉਹ ਆਪਣੀ ਫਸਲ ਨੂੰ ਲੈ ਕੇ ਆਏ ਆ। ਸੱਤ ਲੱਖ ਚੌਵੀ ਹਜ਼ਾਰ ਚਾਰ ਸੌ ਪੰਜ ਕਿਸਾਨ ਆਪਣੇ ਅ, ਜਿਹੜੇ ਉਹ ਮੰਡੀਆਂ ਦੇ ਵਿੱਚ ਫਸਲ ਲੈ ਕੇ ਆਏ ਆ। ਸੋ ਇਹ ਜਿੰਨੇ ਵੀ ਕਿਸਾਨ ਮੰਡੀ 'ਚ ਆਏ ਆ, ਇਹਨਾਂ ਦੁਆਰਾ ਮੰਡੀ ਦੇ ਵਿੱਚ ਇੱਕ ਸੌ ਤੀਹ ਲੱਖ ਤਿੰਨ ਹਜ਼ਾਰ ਐਮਟੀ ਇੱਕ ਸੌ ਤੀਹ ਲੱਖ ਤਿੰਨ ਹਜ਼ਾਰ ਐਮਟੀ ਜਿਹੜੀ ਕਣਕ ਹੈ ਉਹ ਅ, ਮੰਡੀ 'ਚ ਪਹੁੰਚੀ ਹੈ ਅ, ਜਿਹੜੇ ਅ, ਵੱਖ-ਵੱਖ ਅ, ਖਰੀਦ ਕੇਂਦਰਾਂ ਦੇ ਉੱਤੇ। ਸੋ ਇਹ ਇੱਕ ਲੱਖ ਤੀਹ ਹਜ਼ਾਰ ਜਿਹੜੀ ਅਰਾਈਵਲ ਸਾਡੇ ਕੋਲ ਪਹੁੰਚੀ ਹੈ, ਇਹਦੇ ਵਿੱਚੋਂ ਇੱਕ ਸੌ ਉੱਨੀ ਲੱਖ ਤੇਈ ਹਜ਼ਾਰ ਛੇ ਸੌ ਇੱਕ ਸੌ ਉੱਨੀ ਲੱਖ ਤੇਈ ਹਜ਼ਾਰ ਛੇ ਸੌ ਸਾਡੀਆਂ ਵੱਖ-ਵੱਖ ਜਿਹੜੀਆਂ ਸਰਕਾਰੀ ਏਜੰਸੀਜ਼ ਨੇ, ਮਾਰਕਫੈਡ ਹੈ, ਪਨਗ੍ਰੇਨ ਹੈ, ਪਨਸਪ ਹੈ ਜਾਂ ਐਫਸੀਆਈ ਹੈ, ਇਹਨੇ ਖਰੀਦੀ ਹੈ। ਤੇ ਇਸ ਤੋਂ ਇਲਾਵਾ ਦਸ ਲੱਖ ਉਨਾਸੀ ਹਜ਼ਾਰ ਇਹ ਅ, ਜਿਹੜੇ ਉਹ ਪ੍ਰਾਈਵੇਟ ਖਰੀਦ ਅ, ਪੰਜਾਬ 'ਚ ਹੋਈ ਹੈ। ਪਿਛਲੇ ਸਮਿਆਂ ਦੇ ਨਾਲੋਂ ਅ, ਜਿਹੜੀ ਉਹ ਜ਼ਿਆਦਾ ਥੋੜੀ ਪੰਜਾਬ ਦੇ ਅੰਦਰ ਪ੍ਰਾਈਵੇਟ ਖਰੀਦ ਹੋਈ ਹੈ। ਸੋ ਅ, ਮੈਂ ਇਹ ਕਹਿ ਸਕਦਾ ਕਿ ਅ, ਜਿਹੜਾ ਉਹ ਟੋਟਲ ਅਰਾਈਵਲ ਜਿੰਨੀ ਮੰਡੀ ਚ ਆਈ ਹੈ, ਉਹ ਅਸੀਂ ਕੰਪਲੀਟ ਜਿਹੜੀ ਉਹ ਕਰ ਚੁੱਕੇ ਆ, ਉਹਨੂੰ ਅ, ਖਰੀਦ ਲਈ ਗਈ ਹੈ। ਸੋ ਇਹ ਅ, ਜਿਹੜੀ ਇੱਕ ਸੌ ਤੀਹ ਲੱਖ ਐਮਟੀ ਮੰਡੀ 'ਚ ਕਣਕ ਆਈ ਆ, ਉਹਦਾ ਜਿਹੜੀ ਖਰੀਦੀ ਗਈ ਆ, ਉਹਦੀ ਬਣਦੀ ਜਿਹੜੀ ਪੇਮੈਂਟ ਹੈ ਕਿਸਾਨ ਦੇ ਖਾਤੇ 'ਚ, ਉਹ ਅਠਾਈ ਹਜ਼ਾਰ ਪੰਜ ਸੌ ਕਰੋੜ ਰੁਪਇਆ ਅਠਾਈ ਹਜ਼ਾਰ ਪੰਜ ਸੌ ਕਰੋੜ ਰੁਪਈਆ ਜੋ ਕਿਸਾਨ ਦਾ ਬਣਦਾ MSP ਦੇ ਮੁਤਾਬਕ, ਚੌਵੀ ਸੌ ਪੱਚੀ ਰੁਪਏ ਜੋ MSP ਆ, ਉਹ ਕਿਸਾਨ ਦੇ ਅ, ਖਾਤਿਆਂ 'ਚ ਅਸੀਂ ਅ, ਜਿਹੜੇ ਪਾ ਚੁੱਕੇ ਹਾਂ। ਸੋ ਮੁਕੰਮਲ ਤੌਰ ਤੇ ਕਿਸਾਨ ਨੂੰ ਜਿਹੜਾ ਉਹ ਅ, ਉਹ ਮੰਡੀ 'ਚੋਂ ਅ, ਵਿਹਲਾ ਕਰ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਜਿਹੜੀ ਅ, ਅਸੀਂ ਖਰੀਦੀ ਹੈ, ਅ, ਜਿੰਨੀ ਵੀ ਕਣਕ ਖਰੀਦੀ ਹੈ, ਇਹਦੇ ਵਿੱਚੋਂ ਇੱਕ ਲੱਖ ਇਕਵੰਜਾ ਹਜ਼ਾਰ, ਨਹੀਂ, ਇੱਕ ਸੌ ਚਾਰ ਲੱਖ, ਸੋਰੀ, ਇੱਕ ਸੌ ਚਾਰ ਲੱਖ ਇਕਵੰਜਾ ਹਜ਼ਾਰ ਇਹ ਅਸੀਂ ਇਹਦੀ ਲਿਫਟਿੰਗ ਕਰ ਚੁੱਕੇ ਹਾਂ ਤੇ ਰਹਿੰਦੀ ਜਿਹੜੀ ਲਿਫਟਿੰਗ ਹੈ ਚੌਦਾਂ ਲੱਖ ਬਹੱਤਰ ਹਜ਼ਾਰ, ਇਹ ਕਿਉਂਕਿ ਹਰ ਰੋਜ਼ ਅਸੀਂ ਢਾਈ ਲੱਖ ਦੇ ਕਰੀਬ ਅ, ਜਿਹੜੀ ਉਹ ਲਿਫਟਿੰਗ ਕਰਦੇ ਹਾਂ। ਸੋ ਛੇ ਔਰ ਸੱਤ ਦਿਨ ਦੇ ਅੰਦਰ ਜਿਹੜੀ ਲਿਫਟਿੰਗ ਹੈ, ਉਹ ਵੀ ਮੰਡੀਆਂ ਦੇ ਵਿੱਚੋਂ ਸੌ ਪਰਸੈਂਟ ਜਿਹੜੀ ਉਹ ਅਸੀਂ ਅ, ਪੂਰੀ ਕਰ ਲਵਾਂਗੇ। ਸੋ ਅ, ਜਿਹੜੀ ਕਣਕ ਅਸੀਂ ਲਿਫਟਿੰਗ ਕੀਤੀ ਹੈ ਖਰੀਦਣ ਤੋਂ ਬਾਅਦ, ਇਹਦੇ ਵਿੱਚੋਂ ਤੀਹ ਲੱਖ ਚਾਰ ਹਜ਼ਾਰ ਜਿਹੜੇ ਉਹ ਅ, ਸਾਡੇ ਸਟੋਰੇਜ ਪੁਆਇੰਟ ਨੇ ਸਟੇਟ ਦੇ ਔਰ ਸਤਵੰਜਾ ਲੱਖ ਇਹ ਜਿਹੜੀਆਂ ਸਾਡੀਆਂ ਓਪਨ ਪਲੰਥਾਂ ਅਸੀਂ ਬਣਾਈਆਂ ਜਾਂ ਸਾਡੀਆਂ ਰਾਈਸ ਮਿੱਲਾਂ ਦੇ ਅੰਦਰ, ਉਹ ਅਸੀਂ ਕਰ ਚੁੱਕੇ ਹਾਂ। ਸੋ ਟੋਟਲ ਸਤਾਸੀ ਲੱਖ ਐਮਟੀ ਜਿਹੜੀ ਆ ਉਹ ਅ, ਅਸੀਂ ਉਹਨੂੰ ਕਵਰ ਕਰ ਲਿਆ ਤੇ ਸਤਾਸੀ ਲੱਖ ਇਕਤਾਲੀ ਹਜ਼ਾਰ। ਤੋ ਇਸ ਤੋਂ ਇਲਾਵਾ ਜਿਹੜੀ ਡਾਇਰੈਕਟ ਡਿਲੀਵਰੀ ਆ, ਜਿਹੜੀ ਐਫਸੀਆਈ ਵੱਖ-ਵੱਖ ਥਾਵਾਂ ਤੇ ਲੈ ਜਾਂਦੀ ਆ ਸਟੇਟ ਦੇ ਵਿੱਚੋਂ ਡਾਇਰੈਕਟ ਮੰਡੀਆਂ ਚੋਂ, ਉਹ ਦਸ ਲੱਖ ਪੰਜਾਹ ਹਜ਼ਾਰ ਡਾਇਰੈਕਟ ਡਿਲੀਵਰੀ ਐਫਸੀਆਈ ਨੇ ਕੀਤੀ ਹੈ। ਸੋ ਇਸ ਤੋਂ ਇਲਾਵਾ ਜਿਹੜੇ ਐਫਸੀਆਈ ਦੇ ਐਫਸੀਆਈ ਦੀਆਂ ਅ, ਪਲੰਥਾਂ ਜਾਂ ਉਹਨਾਂ ਦੇ ਅ, ਜਿਹੜੇ ਸਟੋਰਸ ਪੁਆਇੰਟ ਨੇ, ਉਹਨਾਂ ਦੇ ਵਿੱਚ ਸੱਤ ਲੱਖ ਸਤੱਤਰ ਹਜ਼ਾਰ ਉਹ ਸਟੋਰੇਜ ਕਰ ਲਈ ਗਈ ਹੈ ਉਹਨਾਂ ਵੱਲੋਂ। ਸੋ ਟੋਟਲ ਅਠਾਰਾਂ ਲੱਖ ਸਤਾਈ ਹਜ਼ਾਰ ਐਮਟੀ ਜਿਹੜੀ ਆ, ਉਹ ਐਫਸੀਆਈ ਨੇ ਵੀ ਲਿਫਟਿੰਗ ਤੋਂ ਬਾਅਦ ਉਹਨੂੰ ਸਟੋਰੇਜ ਕਰ ਲਿਆ। ਸੋ ਅ, ਮੋਟੇ ਤੌਰ ਤੇ ਇਹ ਜਿਹੜੇ ਅ, ਦੋ ਤਿੰਨ ਅ, ਸਵਾਲ ਸੀਗੇ। ਸੋ ਅ, ਮੈਂ ਕਿਉਂਕਿ ਆਪ ਮੇਰੇ ਅ, ਸਾਰੇ ਅਧਿਕਾਰੀ ਸਾਹਿਬਾਨ ਲਗਾਤਾਰ ਇਹ ਡੇਢ ਮਹੀਨਾ ਅਸੀਂ ਮੰਡੀਆਂ 'ਚ ਰਹੇ ਹਾਂ ਔਰ ਮੈਂ ਉੱਨੀ ਜ਼ਿਲ੍ਹਿਆਂ ਦੇ ਅੰਦਰ ਖੁਦ ਜਾ ਕੇ ਆਇਆ। ਸੋ ਅ, ਮੈਂ ਅੱਜ ਤੁਹਾਡੇ ਚੈਨਲ ਦੇ ਉੱਤੇ ਇਸ ਗੱਲ ਦੀ ਅ, ਤਸੱਲੀ ਵੀ ਮਹਿਸੂਸ ਕਰਦਾ ਔਰ ਸਾਰੇ ਸਾਡੇ ਜਿੰਨੇ, ਚਾਹੇ ਉਹ ਹੈੱਡਕੁਆਟਰ ਦੇ ਆਫੀਸਰ ਸਾਹਿਬਾਨ ਨੇ, ਚਾਹੇ ਸਾਡੇ ਜ਼ਿਲ੍ਹਿਆਂ ਦੇ ਆਫੀਸਰ ਸਾਹਿਬਾਨ ਨੇ ਜਾਂ ਸਾਡੇ ਕਰਮਚਾਰੀ ਨੇ, ਮੈਂ ਸਾਰਿਆਂ ਨੂੰ ਐਪਰੀਸ਼ੀਏਟ ਵੀ ਕਰਦਾ। ਇਹਨਾਂ ਨੇ ਬੜਾ ਅ, ਵਿਪਰੀਤ ਸਥਿਤੀਆਂ ਦੇ ਅੰਦਰ ਪ੍ਰੋਕਿਉਰਮੈਂਟ ਨੂੰ ਸ਼ਾਨਦਾਰ ਕਰਵਾਇਆ ਔਰ ਇੱਕ ਸਿੰਗਲ ਵੀ ਕਿਸਾਨ ਦੀ ਅ, ਕਿਤੋਂ ਕੋਈ ਰਿਜ਼ੈਂਟਮੈਂਟ ਜਿਹੜੀ ਆ ਉਹ ਅ, ਸ਼ਿਕਾਇਤ ਦੇ ਰੂਪ ਚ ਪੰਜਾਬ 'ਚ ਨਹੀਂ ਮਿਲੀ। ਕਿਸੇ ਨੇ ਨਹੀਂ ਕਿਹਾ ਕਿ ਮੇਰੀ ਪੇਮੈਂਟ ਨਹੀਂ ਪਈ, ਮੇਰੀ ਖਰੀਦ ਨਹੀਂ ਹੋਈ। ਸੋ ਜਿਹੜੀ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਚੱਕਾਂਗੇ MSP ਦੇ ਉੱਤੇ ਔਰ ਉਹਦਾ ਜਿਹੜਾ ਮਤਲਬ ਅ, ਕਿਸਾਨ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਸੀਂ ਪੇਮੈਂਟ ਪਾਵਾਂਗੇ। ਸੋ ਬੜਾ ਅ, ਰੋਸ਼ਨ ਔਰ ਸ਼ਾਨਦਾਰ ਇਹ ਸੀਜ਼ਨ ਸਾਡੇ ਅ, ਸਾਰੇ ਕਰਮਚਾਰੀ ਸਾਹਿਬਾਨਾਂ ਨੇ, ਅਫੀਸਰ ਸਾਹਿਬਾਨਾਂ ਨੇ ਅ, ਦਿਨ ਰਾਤ ਮਿਹਨਤ ਕਰਕੇ ਨੇਪਰੇ ਚਾੜਿਆ ਔਰ ਅ, ਇਹ ਮੋਟੇ ਤੌਰ ਤੇ ਅੱਜ ਜਿਹੜਾ ਪ੍ਰੋਕਿਉਰਮੈਂਟ ਦਾ ਅ, ਜਿਹੜਾ ਤੱਥ ਨੇ ਅ, ਜਿਹੜੀ ਅਸੀਂ ਕੀਤੀ ਹੈ ਨਾ ਡੇਢ ਮਹੀਨੇ ਦੇ ਦੌਰਾਨ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ। ਕੋਈ ਸਵਾਲ ਹੈ ਜਾਂ ਠੀਕ ਹੈ?